Punjab ਦਾ ਇੱਕ ਹੋਰ ਵੀਰ ਮੁਲਕ ਤੋਂ ਜਾਨ ਕੁਰਬਾਨ ਕਰ ਗਿਆ। ਇਹ ਤਸਵੀਰ Agniveer ਅਜੇ ਸਿੰਘ ਦੀ ਹੈ। 6 ਭੈਣਾਂ ਦਾ ਇਕਲੌਤਾ ਭਰਾ ਸੀ। ਪਿਤਾ ਮਜ਼ਦੂਰੀ ਕਰਦੇ ਨੇ। ਸਾਰੇ ਪਰਿਵਾਰ ਦਾ ਭਾਰ 23 ਸਾਲ ਦੇ ਇਸ ਜਵਾਨ ਤੇ ਸੀ, ਪਰ ਕੀ ਪਤਾ ਸੀ ਕਿ ਬਜ਼ੁਰਗ ਮਾਪਿਆਂ ਨੂੰ ਉਮਰ ਦੇ ਆਖਰੀ ਪੜਾਅ ਤੇ ਪੁੱਤ ਦੀ ਅਰਥੀ ਚੁੱਕਣੀ ਪਵੇਗੀ। Agniveer ਅਜੇ ਸਿੰਘ Khanna ਦੇ ਪਿੰਡ ਰਾਮਗੜ੍ਹ ਸਰਦਾਰਾਂ ਦਾ ਰਹਿਣ ਵਾਲਾ ਸੀ। ਲਾਈਨ ਆਫ ਕੰਟਰੋਲ ਕੋਲ ਮਾਈਨ ਬਲਾਸਟ ਹੋਇਆ ਤੇ ਅਜੇ ਸਿੰਘ ਦੀ ਮੌਤ ਹੋ ਗਈ। ਜਿਸ ਵੇਲੇ ਬਲਾਸਟ ਹੋਇਆ, ਉਦੋਂ ਰਾਜੌਰੀ 'ਚ ਡਿਊਟੀ ਤੇ ਤੈਨਾਤ ਸਨ। ਫਰਵਰੀ 2022 'ਚ 4 ਸਾਲਾਂ ਦੀ ਨੌਕਰੀ ਲਈ ਭਰਤੀ ਹੋਏ ਸਨ, ਪਰ ਕੀ ਪਤਾ ਸੀ ਕਿ ਅਜੇ ਅਜੈ ਹੋ ਜਾਣਗੇ, ਕਦੇ ਘਰ ਨਹੀਂ ਪਰਤਣਗੇ। ਅਜੇ ਸਿੰਘ ਨੂੰ ਸ਼ਰਧਾਂਜਲੀ ਭੇਂਟ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ। ਮੁੱਖ ਮੰਤਰੀ ਨੇ ਲਿਖਿਆ, ਜੰਮੂ ਦੇ ਰਜੌਰੀ ਵਿਖੇ ਲੈਂਡਮਾਈਨ ਬਲਾਸਟ 'ਚ Khanna ਦੇ ਪਿੰਡ ਰਾਮਗੜ੍ਹ ਸਰਦਾਰਾਂ ਦਾ 23 ਸਾਲਾ Agniveer ਜਵਾਨ ਅਜੇ ਸਿੰਘ ਸ਼ਹੀਦ ਹੋ ਗਿਆ। ਪਰਿਵਾਰ ਨਾਲ ਦਿਲੋਂ ਹਮਦਰਦੀ ਪ੍ਰਗਟ ਕਰਦੇ ਹਾਂ। ਬਹਾਦਰ ਜਵਾਨ ਦੇ ਦੇਸ਼ ਪ੍ਰਤੀ ਹੌਸਲੇ ਤੇ ਸਿਦਕ ਨੂੰ ਦਿਲੋਂ ਸਲਾਮ। ਸਰਕਾਰ ਵੱਲੋਂ ਵਾਅਦੇ ਮੁਤਾਬਿਕ ਪਰਿਵਾਰ ਦੀ ਹਰ ਸੰਭਵ ਮਦਦ ਕੀਤੀ ਜਾਏਗੀ। ਸਾਡੇ ਲਈ ਸਾਡੇ ਜਵਾਨ ਸਾਡਾ ਮਾਣ ਨੇ, ਭਾਵੇਂ ਉਹ Agniveer ਹੀ ਕਿਉਂ ਨਾ ਹੋਣ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਵੀ ਸਰਕਾਰ ਨੂੰ ਅਪੀਲ ਕੀਤੀ ਸੀ ਕਿ ਅਜੇ ਸਿੰਘ ਦੇ ਪਰਿਵਾਰ ਦੀ ਆਰਥਿਕ ਸਥਿਤੀ ਨੂੰ ਦੇਖਦੇ ਹੋਏ ਇੰਡੀਅਨ ਆਰਮੀ ਤੇ ਮਾਨ ਸਰਕਾਰ ਮਦਦ ਕਰੇ।